ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਣਕਾਰੀ ਦਿੱਤੀ ਕਿ 872 ਕਲੀਨਿਕ ਜਿਹੜੇ ਨੇ ਖੋਲੀ ਜਾ ਚੁੱਕੀ ਹੈ ਤੇ ਪੰਜਾਬ ਸਰਕਾਰ ਦੇ ਵੱਲੋਂ ਇਹ ਕਲੀਨਿਕ ਖੋਲੀ ਗਈ ਹੈ। ਹਾਈਪਰਟੈਂਸ਼ਨ, ਡਾਇਬੀਟੀਜ਼ ਅਤੇ ਸ਼ੂਗਰ ਦੇ ਮਰੀਜ਼ ਜ਼ਿਆਦਾ ਸਾਹਮਣੇ ਆਏ ਨੇ। ਸੀਐਮ ਯੋਗਸ਼ਾਲਾ ਦੇ ਵਿੱਚ ਰੋਜ਼ਾਨਾ ਦੇ ਲੱਖਾਂ ਦੇ ਲੋਕ ਜਿਹੜੇ ਨੇ ਯੋਗ ਕਰ ਰਹੇ ਨੇ ਤੇ ਸਾਲ ਅੰਦਰ ਮੁਫਤ ਡਾਇਲਿਸਿਸ ਦੀ ਸਹੂਲਤ ਵੀ ਕਰਨਗੇ ਉਪਲਬਧ। ਲੋਕਾਂ ਨੂੰ ਮੁਫਤ ਦਵਾਈਆਂ ਦੇਣ ਦੇ ਲਈ ਸਰਕਾਰ ਦੀ ਵਚਨਬੱਧਤਾ ਹੈ।
ਉਹਦੇ ਵਿੱਚ ਅਸੀਂ ਜਿਹੜੀ ਸ਼ੁਰੂਆਤ ਕੀਤੀ ਸੀ ਤਿੰਨ ਲੈਵਲ ਦੇ ਉੱਤੇ, ਇੱਕ ਹੈਗਾ primary care, secondary care, tertiary care। ਔਰ ਪ੍ਰਾਇਮਰੀ ਕੇਅਰ ਦੇ ਵਿੱਚ 872 ਆਮ ਆਦਮੀ ਕਲੀਨਿਕ ਅਸੀਂ ਖੋਲ੍ਹ ਚੁੱਕੇ ਹਾਂ, ਜਿਨ੍ਹਾਂ ਨੇ ਕਿ ਹੁਣ ਤੱਕ 2 ਕਰੋੜ 7 ਲੱਖ ਤੋਂ ਜ਼ਿਆਦਾ ਪੇਸ਼ੈਂਟਸ ਦੇਖੇ ਆ। ਉਹਦੇ ਚੋਂ 92 ਲੱਖ ਜਿਹੜੇ ਪੇਸ਼ੈਂਟ ਆ, ਉਹ ਯੂਨੀਕ ਪੇਸ਼ੈਂਟਸ ਆ, ਜੋ ਇੱਕ ਵਾਰੀ ਆਮ ਆਦਮੀ ਕਲੀਨਿਕ ਵਿੱਚ ਦਵਾਈ ਲੈਣ ਆਏ, ਔਰ 1 ਕਰੋੜ 15 ਲੱਖ ਪੇਸ਼ੈਂਟਸ ਉਹ ਹੈਗੇ ਆ ਜਿਹੜੇ ਬਾਰ-ਬਾਰ ਆਏ ਆ। ਇਹਦਾ ਮਤਲਬ ਲੋਕ ਆਏ, ਉਹਨਾਂ ਨੂੰ ਪਤਾ ਲੱਗਿਆ ਕਿ ਆਮ ਆਦਮੀ ਕਲੀਨਿਕ ਆ, ਉਹਨਾਂ ਨੂੰ ਸਰਵਿਸ ਅੱਛੀ ਲੱਗੀ, ਉਹਨਾਂ ਦੇ ਟੈਸਟ ਵੀ ਹੋਏ ਔਰ ਦਵਾਈਆਂ ਵੀ ਮਿਲੀਆਂ, ਔਰ ਲੋਕ ਬਾਰ-ਬਾਰ ਜਿਹੜੇ ਉਹ ਦਵਾਈ ਲੈਣ ਆ ਰਹੇ ਆ। ਖਾਸ ਕਰਕੇ ਉਹਦਾ ਜਿਹੜੀਆਂ ਸਭ ਤੋਂ ਦੋ ਕਾਮਨ ਬਿਮਾਰੀਆਂ ਹੈਗੀਆਂ, ਉਹ ਹੈਗੀਆਂ ਹਾਈਪਰਟੈਂਸ਼ਨ ਐਂਡ ਡਾਇਬਟੀਜ਼, ਤੇ ਤੀਜੇ ਨੰਬਰ ਤੇ ਹੈਗੀਆਂ ਜਿਹੜੀਆਂ ਛਾਤੀ ਦੇ ਰੋਗ, ਜਿਹਨਾਂ ਨੂੰ ਆਪਾਂ ਕਹਿੰਦੇ ਆ ਕ੍ਰੋਨਿਕ ਬ੍ਰੋਂਕਾਈਟਿਸ। ਔਰ ਅੱਜ ਹੀ ਮੈਂ ਜਿਹੜਾ ਹੈਗਾ ਉਹ ਅਸੀਂ ਹੰਸ ਫਾਊਂਡੇਸ਼ਨ ਦੇ ਨਾਲ 8 ਹਸਪਤਾਲਾਂ ਦੇ ਵਿੱਚ 30 ਜਿਹੜੀਆਂ ਡਾਇਲਸਿਸ ਮਸ਼ੀਨ ਦੀ ਜਿਹੜੀ ਸ਼ੁਰੂਆਤ ਕਰਾਈ ਆ ਪਟਿਆਲੇ ਤੋਂ। ਉਹਦੇ ਵਿੱਚ 90% ਦੇ ਵਿੱਚ ਕਾਰਨ ਹੀ ਬਲੱਡ ਪ੍ਰੈਸ਼ਰ ਤੇ ਸ਼ੂਗਰ ਹੈ। ਜੋ ਸਾਡਾ ਪ੍ਰਾਇਮਰੀ ਕੇਅਰ ਦੇ ਵਿੱਚ ਆ ਰਿਹਾ ਕਿ 90% ਲੋਕਾਂ ਨੂੰ ਬਲੱਡ ਪ੍ਰੈਸ਼ਰ, ਸ਼ੂਗਰ ਆ, ਜਿਹੜੀਆਂ ਲੀਡਿੰਗ ਬਿਮਾਰੀਆਂ ਸਭ ਤੋਂ ਜ਼ਿਆਦਾ। ਔਰ ਦੂਜੇ ਪਾਸੇ ਪੰਜਾਬ ਦੇ ਵਿੱਚ ਕ੍ਰੋਨਿਕ ਕਿਡਨੀ ਡਿਜ਼ੀਜ਼, ਆਪਾਂ ਉੱਥੇ ਪਹੁੰਚ ਗਏ ਹਾਂ ਕਿ ਜਿੱਥੇ ਲੋਕਾਂ ਨੂੰ ਡਾਇਲਸਿਸ ਦੀ ਲੋੜ ਪੈ ਰਹੀ ਹੈ। ਔਰ ਸਾਡੇ 41 ਜਿਹੜੇ ਤਕਰੀਬਨ ਸੈਂਟਰ ਹੈਗੇ ਆ ਉਹ, ਸੌਰੀ, 31 ਪਹਿਲਾਂ ਸੀ, ਅੱਜ 8 39। ਔਰ ਇਸੇ ਤਰ੍ਹਾਂ ਅਸੀਂ ਜਿਹੜਾ ਇਹਨਾਂ ਦੀ ਐਨਜੀਓਜ਼ ਦੇ ਨਾਲ ਬਹੁਤ ਸਾਰੀਆਂ ਮਸ਼ੀਨਾਂ, ਔਰ ਅੱਜ ਮੈਂ 30 ਦੇ ਕੇ ਆਇਆ ਤੇ ਅਸੀਂ 40 ਮਸ਼ੀਨਾਂ ਹੋਰ ਲੈ ਰਹੇ ਹਾਂ ਜੀ ਹੈਲਥ ਡਿਪਾਰਟਮੈਂਟ ਵੱਲੋਂ। ਤੇ ਸਾਡੇ ਬਾਈ ਦਾ ਇੱਕ ਸਾਲ ਦੇ ਵਿੱਚ ਵਿੱਚ ਸਾਡੀਆਂ ਜਿਹੜੀਆਂ ਹੈਗੀਆਂ ਉਹ ਅਸੀਂ 23 ਜ਼ਿਲ੍ਹਾ ਹਸਪਤਾਲ ਤੇ 41 ਜਿਹੜੇ ਸਾਡੇ 41 ਜਿਹੜੇ ਸਬ ਡਿਵੀਜ਼ਨ ਹਸਪੀਟਲ ਹੈ, ਸਾਰਿਆਂ ਦੇ ਵਿੱਚ ਡਾਇਲਸਿਸ ਦੀ ਜਿਹੜੀ ਸੁਵਿਧਾ ਹੈਗੀ ਆ ਉਹ ਫ੍ਰੀ ਤੇ ਕੁਆਲਿਟੀ ਕੇਅਰ ਜਿਹੜੀ ਆ ਲੋਕਾਂ ਨੂੰ ਅਵੇਲੇਬਲ ਹੋਏਗੀ। ਇਹ ਵੀ ਇੱਕ ਲੈਂਡਮਾਰਕ ਹੈ ਤੇ ਇਹ ਪ੍ਰਾਇਮਰੀ ਕੇਅਰ ਦਾ ਕਮਾਲ ਹੈ ਜੀ। ਜਿਹੜੀ ਪ੍ਰੀਵੈਂਸ਼ਨ ਹੈ, ਜਿਹੜੇ ਲੋਕਾਂ ਦੇ ਗੁਰਦੇ ਫੇਲ ਨਾ ਹੋਣ। ਜਦੋਂ ਕਿਸੇ ਨੂੰ ਸ਼ੂਗਰ ਦਾ ਪੇਸ਼ੈਂਟ ਹੁੰਦਾ, ਤੁਸੀਂ ਦੇਖਦੇ ਹੋ ਵੀ ਲੋਕਾਂ ਦੀਆਂ ਪੈਰਾਂ ਦੀਆਂ ਉਂਗਲਾਂ ਕੱਟੀਆਂ ਹੁੰਦੀਆਂ, ਕਈ ਵਾਰੀ ਪੈਰ ਹੀ ਕੱਟਿਆ ਹੁੰਦਾ, ਜਾਂ ਉਹਨਾਂ ਦੇ ਗੁਰਦੇ ਫੇਲ ਹੋ ਜਾਂਦੇ ਆ, ਸਟ੍ਰੋਕ ਹੋ ਜਾਂਦਾ, ਮਤਲਬ ਇੱਕ ਪਾਸਾ ਮਾਰਿਆ ਜਾਂਦਾ, ਹਾਰਟ ਅਟੈਕ ਹੋ ਕੇ ਡੈਥ ਹੋ ਜਾਂਦੀ ਹੈ। ਸਾਇਲੈਂਟ ਹਾਰਟ ਅਟੈਕ ਕਹਿੰਦੇ ਆ ਉਹਨੂੰ, ਸ਼ੂਗਰ ਦੇ ਮਰੀਜ਼ ਨੂੰ ਸਾਇਲੈਂਟ ਹਾਰਟ ਅਟੈਕ ਹੁੰਦਾ ਕਿ ਬੰਦਾ ਸੌਂਦਾ ਹੈ, ਸਵੇਰੇ ਉੱਠਦਾ ਹੀ ਨਹੀਂ ਹੈ। ਸੋ ਇਹ ਜੇ ਅਸੀਂ ਉਹਨਾਂ ਦਾ ਅਰਲੀ ਡਾਇਗਨੋਸ ਤੇ ਟ੍ਰੀਟਮੈਂਟ ਕਰਾਂਗੇ, ਉਸ ਤੋਂ ਲੋਕ